ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਮੇਰੇ ਨਵੇਂ ਬਲੌਗ ਦੇ ਵਿੱਚ। ਉਮੀਦ ਕਰਦਾ ਕਿ ਸਾਰੇ ਠੀਕ ਠਾਕ ਵਧੀਆ ਚੜ੍ਹਦੀ ਕਲਾ ਚ ਹੋਣਗੇ ਤੇ ਆਪਾਂ ਵਧੀਆ ਚੜ੍ਹਦੀ ਕਲਾ 'ਚ। ਅੱਜ ਤਰੀਕ ਹੋ ਗਈ ਆ ਉੱਨੀ ਤੇ ਅੱਜ ਦਾ ਬਲੌਗ ਆਪਾਂ ਕਰਤਾ ਸਟਾਰਟ। ਤੇ ਬਾਬਾ ਚਾਰ ਪੰਜ ਦਿਨ ਹੋ ਗਏ ਬਲੌਗ ਬਣਾਇਆ ਨਹੀਂ, ਅੱਜ ਦਾ ਬਲੌਗ ਆਪਾਂ ਕਰਤਾ ਸਟਾਰਟ। ਤੇ ਆਪਾਂ ਚੱਲੇ ਆ ਗੱਡੀ ਦੇ ਹੋਰ ਸਪੀਕਰ ਲਵਾਉਣ, ਨਾਲ ਪਵਨ ਬੌਸ। ਪਵਨ ਕਿੱਦਾਂ?
ਵਧੀਆ ਵਧੀਆ ਭਾਈ ਵਧੀਆ।
ਆ ਗਏ ਫਿਰ ਇਹ ਵੀ ਮੁੰਬਈ ਤੋਂ ਪੰਜਾਬ ਤੇ ਚੱਲੇ ਆ ਆਪਾਂ, ਦੇਖਦੇ ਆ ਕੀ ਕੀ ਕਰਾਉਣੇ ਜਾ ਕੇ ਗੱਡੀ ਦਾ ਕੰਮ ਤੇ ਮੁੜ ਕੇ ਜਾਵਾਂਗੇ ਗੁਰਦੁਆਰਾ ਸਾਹਿਬ। ਪਵਨ ਬੌਸ
ਉੱਥੇ ਤੇ ਕੁੱਤੇ ਰੋਲੀ ਰਹੀ ਆ, ਹੁਣ ਤੇ ਸੁਰਤਾ ਹੀ ਥੋੜੀ।
ਹੁਣ ਸੁਰਤਾ ਹੀ ਹੈ, ਵਾਲ ਵੂਲ ਥੋੜਾ ਜਿਹਾ ਵੀ ਨਹੀਂ ਕਟਾਏ।
ਵਾਲ ਨਹੀਂ
ਚਲੋ ਵੀ ਮਿੱਤਰੋ, ਮਿਲਦੇ ਆ ਅੱਗੇ ਜਾ ਕੇ ਤੁਹਾਨੂੰ। ਬੰਦੇ ਕਹਿੰਦੇ ਸੇਵਾ ਇੱਟਾਂ ਦੀ ਨਾ ਮੰਨਾ ਨਹੀਂ ਆਇਆ ਕੁੜੀਆਂ ਫਿਲਮਾਂ 'ਚ ਬੜੇ ਕੁੱਤੀਆਂ ਗਾਲਾਂ ਕੱਢਦੇ ਆ, ਯਾ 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 ਕਰਦੇ। ਕਿਉਂ ਉਹਨੂੰ ਬਾਂਹ ਦੇ ਆਉਣਾ ਸਿੱਜੇ ਲਈ ਆਵੇ ਕਿੱਡੇ ਉਹ ਵੀਡੀਓ ਬਣੀ ਆ, ਆਕੜ ਕੇ ਤੁਰਦਾ ਪਿਆ। ਪਹਿਲਾਂ ਉਹਨੂੰ ਦੇ ਘੁਮਾ ਕੇ ਲਾ ਗੱਡੀ, ਘੁਮਾ ਕੇ। ਤੁਹਾਡੇ ਆਉਂਦਿਆਂ ਲਾਤੀਆਂ ਵੇਲਾਂ ਹੀ ਮੰਗਿਆ ਉਹਦਾ ਡੇਪੇ ਲਗਾ।
ਪਾਣੀ ਪਿਆ ਯਾਰ, ਆ ਖਾਲ ਵਾਲਾ ਪਿਆ। ਕੋਈ ਮੂੰਹ ਵਾਹ ਤਾਂ ਨਾ ਲੱਗੇ ਕਿਤੇ ਤੇ ਤੈਨੂੰ ਐ ਢਾਹ ਸਲਾਹ ਬਣਾਈ ਓਏ।
ਹੋਰ ਫਿਰ ਮੁੰਡਿਓ ਠੀਕ ਠਾਕ?
ਬਸ ਵਧੀਆ ਜੀ, ਚੜ੍ਹਦੀ ਕਲਾ।
ਬਾਊ ਦਾ ਢਿੱਡ ਨਹੀਂ ਆਉਂਦਾ, ਬੈਠਾ ਨਹੀਂ ਜਾਂਦਾ।
ਤੇ ਦੂਰ ਲਾਗੇ ਕਰਨਾ ਹੁਣ ਤੂੰ ਵੀ ਇਹਨਾਂ ਕੋ ਲੱਕ ਨੀਵਾਂ ਨਾ ਕਰਨਾ ਕੁੱਤੇ ਦੇ ਪੀਜ਼ਾ ਕਹਿੰਦੇ ਆ। ਹਾਂ ਹੋਰ ਲੱਗ
ਲੋ ਵੀ ਮਿੱਤਰੋ, ਗੱਡੀ ਦੀ ਆਉਣ ਲੱਗੀ ਸਰਵਿਸ। ਸਰਵਿਸ
ਓਏ ਆਹ ਕਿਹੜੀ ਸਰਵਿਸ ਹੋਈ?
ਉਹ ਤੇਰੀ
ਕਿਹੜੀ ਸਰਵਿਸ ਹੋਈ? ਤੇਰਾ
ਸੀਪਾ ਬੈਠਾ ਕੀ ਕਰਨਾ?
ਮੇਰੇ ਨਾਲ ਮਾਰੀ ਮੱਝੋਂ ਮਰਿਆ ਈ।
ਮਾਰਿਆ ਥੋੜਾ ਮੈਂ ਕੁਛ
ਉਹ ਬੱਬਾ ਜਾਨ ਖੜਦੀ ਨਾ।
ਆਪ ਤੋਂ ਮਾਮਾ ਐ ਕਰਕੇ ਮਾਰਦਾ ਰਹੇਗਾ।
ਮਰਜ਼ੀ ਕਰੀ ਜਾ, ਉਹ ਨਸ਼ਾ ਕਰਦਾ ਆ, ਨਹੀਂ ਨਸ਼ਾ ਕਰਦਾ।
ਹੈਂ ਦੋ ਆ ਤੂੰ।
ਦੁੱਬਲੀ ਖੇਡ ਕੇ ਉਹ ਦੁੱਬਲੀ ਖੇਡ ਜਾਂਦੀ ਆ।
ਲੋ ਵੀ ਮਿੱਤਰੋ, ਕੰਮ ਆਉਂਦਾ ਆਪਣੀ ਗੱਡੀ ਦਾ, ਉਹੀ ਗੱਲ ਆ ਇਧਰ ਬਲੈਰੋ ਟੰਗ ਤੇ ਅਗਲਾ ਕੰਮ ਬਹੁਤ ਵਾਈਫਾਈ ਚੱਲਦਾ। ਇਹ ਵੀ ਫੋਨ 'ਚ ਬਿਜੀ ਤੇ ਇੱਧਰ ਇਹ ਵੀ ਬੰਦਾ ਫੋਨ ਦੇ ਵਿੱਚ ਬਿਜੀ, ਬਹੁਤ ਜ਼ਿਆਦਾ ਵਿਅਸਤ ਹੈਗਾ, ਰੀਲਾਂ ਹੀ ਵੇਖੀ ਜਾਂਦਾ ਲੋਕਾਂ ਦੀਆਂ। ਦੇਖਦੇ ਕਿੰਨਾ ਟਾਈਮ ਲੱਗਦਾ। ਉਹ ਚੱਕਦੀ ਚੱਕਦੀ।
ਉਹ ਚੱਕਤਾ ਚੱਕਤਾ ਤੂੰ ਗੱਡੀਆਂ ਕਹਿੰਦੀਆਂ ਵਾਸੀਆਂ ਮਾਰਦਾ। ਇਧਰ ਆਉਂਦਾ ਗੱਡੀ ਦਾ ਕੰਮ। ਕਿੱਡਾ ਤੂੰ ਕੰਜਰ ਦਾ ਗੰਦੀ ਕੈਪਰੀ ਪਾ ਕੇ ਅੰਦਰ ਬੈਠਾ।
ਇਹ ਇੰਨੀ ਕਰਤੂਤ ਦਾ ਮਾਲਕ ਹੈਗਾ, ਤੈਨੂੰ ਪੜ੍ਹਨ ਆਉਂਦਾ ਤੈਨੂੰ ਕੋ ਕੁੜੀ ਐਵੇਂ ਕਿੱਡਾ ਤੂੰ ਮੈਨਿਊ ਲੈ ਕੇ ਬੈਠਾ ਤੂੰ।
ਕਿੱਡਾ ਤੂੰ ਮੈਨੂੰ
ਫੋਟੋਆਂ ਵੇਖਣ ਜੋਗਾ ਤੂੰ, ਪੜ੍ਹਨ ਜੋਗਾ ਹੈਗਾ ਤੂੰ ਕਦੇ?
ਕਿੱਡਾ ਤੂੰ ਮੈਨੂੰ ਲੈ ਕੇ ਬੈਠਾ।
ਸਾਰੀ ਜ਼ਿੰਦਗੀ ਗੋਹੇ ਚ ਨਿਕਲਿਆ ਤੇ ਸਾਲਾ ਮੈਨਿਊ ਫੜ ਕੇ ਬੈਠਾ।
ਪੂਰਾ ਆ ਪਜਾਮੇ ਦੀ ਕੱਟ ਕੇ ਕੈਪਰੀ ਬਣਾਈ ਜਿਹੜੀ ਆ ਪਜਾਮੇ ਦੀ ਪਜਾਮੇ ਦੀ ਕੱਟ ਕੇ ਕੈਪਰੀ ਬਣਾਈ ਹੈ।
ਪਜਾਮੇ ਦੀ ਕੱਟ ਗਿਆ ਵੇ, ਪਜਾਮੇ ਦੀ ਕੱਢੀ ਆ। ਇਹ ਦੂਜਾ ਵਾ ਇਹ
ਸਾਰੀ ਜ਼ਿੰਦਗੀ ਗੋਹਾ ਕੇ ਸੁੱਟਦਾ ਰਿਹਾ, ਤੈਨੂੰ ਮੈਨਿਊ ਫੜ ਕੇ ਬੈਠਾ।
ਕੁਆਲਿਟੀ ਪਤਾ ਕਿੱਡੀ ਘੈਂਟ ਇਹਦੀ
ਹਾਂ
ਸਟ੍ਰੈਚੇਬਲ।
ਕੁਆਲਿਟੀ ਵੇਖੋ।
ਕੀ ਆਰਡਰ ਦੋ ਸਹੀ ਕੋਈ ਨਾ
ਲੈ ਯਾਰ ਤੂੰ ਜਾ
ਦੋ ਦੂਜਾ
ਕੋ।
ਕੀ ਤੇ ਜਾ ਬਾਣ ਦਈ ਆ ਜੀ ਬਾਬੇ ਗੁਰਦੁਆਰੇ ਇੱਥੇ ਦੁਕਾਨਾਂ ਲੱਗਣੀਆਂ।
ਦੋ।
ਦੱਸੋ ਫਿਰ ਤੁਸੀਂ ਕੁਛ, ਗਰਮੀ ਬਹੁਤ ਆ।
ਟੱਟੀ ਆ, ਟੱਟੀ ਟੱਟੀ ਟੱਟੀ।
ਇਹ ਤਾਂ ਉਹ ਟੱਟੀ ਕਿਤੇ ਟੱਟੀ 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 ਕਿਤੇ ਟੱਟੀ। ਚਿੱਕੜ ਇੱਥੋਂ ਕੱਢਦੇ ਸਗੋਂ, ਉਹ ਉਧਰ ਲੈ ਜਾਓ ਚਿੱਕੜ। ਇਹਨੇ ਕਿਹਾ ਚਿੱਕੜ ਕੱਢ ਇੱਥੋਂ, ਕਹੀਏ ਇਹਨੂੰ
ਆਹੋ, ਚੱਕਰ ਕੱਢਣਾ ਪੈਣਾ, ਮਿੱਟੀ ਨਾ ਪਾ ਕੇ ਉੱਤੇ।
ਉਹ ਉਧਰ ਨੂੰ ਨਾ ਕੱਢ ਦੋ, ਉਧਰ ਤੇ ਰਾਹ ਵਾ, ਇਹਨੂੰ ਕੱਢ। ਓਏ ਇਹਨੂੰ ਚਿੱਕੜ ਨੂੰ ਲੈ ਜਾ ਉਧਰ।
ਆਦਿ ਅੰਤ ਮਤ ਤੂੰ ਹੈ ਪ੍ਰਭ ਬਿਨਾ ਨਾਹੀ ਕੋਈ। ਤੇਰੇ ਰਹੇ ਸਗਲ ਮੰਡਲ ਏਕ ਸੁਆਮੀ ਸੋਇ। ਕਰਨ ਹਰ ਜਗ ਕਰ ਦਰਸ਼ਨ ਰਸਨ ਹਰ ਗੁਣ ਗਾਏ।
ਹਾਂ ਓਏ
ਬਲਿਹਾਰ ਜਾਏ ਸਦਾ ਨਾਨਕ ਦੀਵੋ ਤੇਰਾ ਨਾਉ। ਮਾਲੀ ਗੌੜਾ ਬਾਣੀ ਭਗਤ ਨਾਮਦੇਵ ਜੀ ਕੀ। ਤੁਝੇ ਮਧੁਰ ਮਧੁਰ ਸੁਨ ਅਨਹਤ ਗਾਜੇ ਰਹਾਉ। ਧੰਨ ਧੰਨ ਨਿਰੰਕਾਰ ਬਾਬੂ ਜੀ, ਧੰਨ ਧੰਨ ਕ੍ਰਿਸ਼ਨ ਤੇ ਬੰਗਲੀ। ਧੰਨ ਧੰਨ ਸੋ
ਹੂੰ ਉਹ ਫੋਨ 'ਚ ਪੂਰਾ ਹੀ ਨਹੀਂ ਆਉਂਦਾ। ਆਲੇ ਚਾਬੀ।
ਆਓ ਯਾਰ,
ਚਲੋ ਯਾਰ, ਇੱਟਾਂ ਲਾਓ।
ਆਓ ਯਾਰ, ਲੱਗੀ ਏ।
ਚਲੋ, ਪੰਗੂੜਾ ਲੱਗ ਗਿਆ ਇੱਕ।
ਬਣਾ ਦਿਆ ਵੀਡੀਓ ਬਣਾਉਣੀ ਆ, ਵੀਡੀਓ ਬਣਾ ਕੱਟ ਕੇ।
ਆਹੋ, ਬਲੌਗ ਇਹ ਕੱਟ ਕੇ ਵੀਡੀਓ ਨਾ ਬਣਾਈਏ।
ਮੈਂ ਕਿਹਾ ਸੇਵਾ ਕਰ ਲਗੇ ਵੀਡੀਓ ਬਣਾ।
ਜਿਸ ਤਰ੍ਹਾਂ ਕੱਲ ਲਾਇਆ ਨਾ ਸੌਂਗ ਜਾ, ਉਦਾਂ ਬਣਾ ਵੀਡੀਓ ਗੁਰਦੁਆਰੇ ਦੀ ਲੈ ਕੇ ਦਿਨ ਦੀ ਵੀਡੀਓ ਤਿਆਰ ਕਰ,
ਹਾਂ, ਸਮਝ ਉਹ ਬੜੇ ਜਣੇ ਆ। ਉਹ ਤੂੰ ਵੇੜੇ ਅਸੀਂ ਤੈਨੂੰ ਪਾਉਣੀ ਨਹੀਂ ਵੀਡੀਓ, ਇਹਦੀ ਕਲੈਪ ਨਹੀਂ।
ਦਿਨ ਦੀ ਵੀਡੀਓ ਤਿਆਰ ਕਰ ਦਿਨ ਦੀ।
ਇੱਕ ਦਿਨ ਦੀ ਵੀਡੀਓ ਕਰਾਂ, ਉੱਥੋਂ ਕਰਕੇ ਲਿਆਵਾਂ ਦਰਬਾਰ ਤੋਂ,
ਆਹੋ, ਤੂੰ ਕਰ ਤੇ ਦਿਆਂ, ਟੋਟੇ ਲੈ ਤੇ ਹੈਗੇ ਉਹਦੇ ਵਿੱਚ ਅੱਧੀਆਂ ਲੈ ਲਾ
ਦਰਬਾਰ ਦੀ। ਉਹ ਇਹ ਐ ਰੋਗ ਨਹੀਂ, ਦੂਜੇ ਰੋਗ ਬਣਾਉਣੇ। ਉਹ
ਬਣਾ।
ਫੁੱਲ ਸੁੱਟਦਾ ਹੋਇਆ ਪੰਘੂੜਾ ਤੇ ਬਾਗੇ ਦੇ ਫੁੱਲ ਸੁੱਟੇ ਹੋਏ ਆ,
ਬਾਗੇ ਤੇ ਬਰਖਾ ਹੋਈ ਉਤੋਂ ਕਹੇ
ਬਾਗੇ ਦੇ ਫੁੱਲ ਪਾਏ ਹੋਏ ਆ।
ਸਾਨੂੰ ਆਇਆ ਵੇਖ।
ਸਾਰੇ
ਹੈਂ,
ਬੰਦੇ ਆ
ਉਹਦਾ ਸਾਲਾ ਅੱਧੀ ਗਲਾਸੀ ਪੀ ਜਾਣ, ਕਹਿੰਦਾ ਮੰਦੀ ਹਾਲ ਹੋਈ। ਕੀ ਦੀਦਾ ਤੁਹਾਨੂੰ? ਤੁਹਾਨੂੰ ਕੀ ਦੀਦਾ ਹੈਗਾ? ਇੰਨਾ ਡਰ, ਇੰਨਾ ਡਰ ਆ ਕੋੜ ਕਿੱਲੀ ਕਿੱਥੇ ਚਲੀ, ਕਿੱਥੇ ਚਲੀ?
ਪਾਪਾ ਪਾਪਾ ਮੈਨੂੰ ਚੜ ਗਈ। ਓਏ ਪਾਪਾ ਚੜ ਗਈ, ਭੰਗ
ਬਹੁਤ ਹਾਏ
ਸੋਨੂੰ ਜ਼ਿਆਦਾ ਆਇਆ ਫਿਰਦਾ ਜੀ।
ਪੀ ਕੇ ਆਇਆ ਸੀ।
ਬਾਗ ਬਾਗਿਆ ਵੀ ਸੈੱਟ।
ਇਧਰ ਇਧਰ ਪਾਪਾ ਚੜ ਗਈ।
ਪਤਾ ਮੁੜਕਾ ਬੜਾ ਹੀ ਕਹਿੰਦਾ ਖਲੋਤਿਆ ਮੁੜਕਾ ਹੀ
ਹਾਏ, ਹੈ ਨਹੀਂ ਨਹੀਂ, ਮੂੰਹ ਦਾ ਕੱਪੜਾ ਬੜਾ ਦੋਨੋਂ।
ਸਾਰੇ ਹੱਸੀ ਜਾਂਦੇ ਬੁੱਧੀ ਹੁੰਦੇ।
ਕਿੱਥੇ ਆ? ਹੈ,
ਮੈਂ ਕਹਾ ਹੂੰ
ਕਿੱਥੇ ਆਪਾਂ ਓਏ?
ਮੇਰਾ ਮੋਬਾਈਲ ਹਾਂ
ਆਹੇ ਹੋਏ ਹੋਏ ਤੂੰ ਲੋਕ ਲਾ ਦੇ ਲਾ ਲਾ ਦੇ ਦੇ ਕੇ ਸਾਲਾ ਅੱਖੋਂ ਨੀ ਚਮਕਣ ਦਿਆ।
ਕਿਹੜਾ ਚੌਂਕ ਗਿਆ? ਕਿਹੜਾ ਚੌਂਕ ਗਿਆ?
ਉਹਦੇ ਕੋ ਵੀਡੀਓ ਬਣਾਉਂਦਾ ਤੇ ਕੀ ਇਹਦੇ ਕੀ ਦੰਦ ਦੇਖੋ।
ਆ ਇਹ ਤਾਂ ਐਡੀ ਲੜੀ ਨੇ ਉਹਦੀ ਕਮੇਡੀ ਨਾਲ ਕੰਜਰ ਦਾ ਹੱਸਦਾ ਨਹੀਂ ਸਾਲਾ, ਐ ਨਹੀਂ ਕਰਦਾ ਕੱਲਾ ਬਸ।
ਆ ਦੰਦ ਐ ਵਾਈ ਕਰਾਏਗਾ ਕਿ
ਕਿੱਦਾਂ?
ਆ ਕਾਲੇ ਕੀਤੇ ਤੇ ਦੰਦ ਮੇਰੇ ਦੰਦ ਮੇਰਾ ਕੁੱਤੇ ਦਾ।
ਆ ਟੇਪ ਲਾਈ ਸਾਨੂੰ ਤੇ।
ਓਏ ਹੋਏ, ਬਾਗਿਆ ਕਿੱਦਾਂ ਫਿਰ?
ਤੂੰ ਦੱਸ ਕਿੱਦਾਂ ਇਹਦਾ ਠੀਕ ਹੀ ਨਹੀਂ ਇਹਦਾ।
ਮੈਂ ਮੈਂ ਵੀ ਠੀਕ ਆ। ਉਧਰ ਕੰਮ ਉਧਰ ਜ਼ਿਆਦਾ ਸੱਟ ਆ।
ਇੱਧਰ ਫਿੱਟੀ ਤਗੜੀ ਲੱਗੀ ਆ।
ਚੱਲੀਏ ਯਾਰ, ਕਿੱਥੇ ਸ਼ੀਪਾ? ਵੇਖੋ ਕਹਿੰਦੇ ਬੱਤੀ ਦੇ ਨਾਕੇ ਤੇ ਮਰ ਗਏ ਕਿਤੇ ਦੋਵੇਂ ਜਣੇ ਹੈ ਲੜਾ ਪਤਾ। ਉਹ ਭਾ ਫੁੜ ਕੇ ਪਿਆ ਪਾਣੀ 'ਚ, ਉਹ ਪਾਣੀ 'ਚ ਭਾ ਫੁੜ ਕੇ ਪਿਆ ਹੋਣਾ ਉੱਥੇ। ਜਾ ਵੇਖੋ ਬਾਹਰ ਦੀਦਾ ਰੱਖਣੀ ਹੋਏ ਹਨੇਰਾ ਬੜਾ।
ਕਿਉਂ?
ਉਹ ਜਾਲੀ ਲਾਈ ਸਾਲੇ ਦਾ।
ਉਹ ਰਹਿ ਤੇ ਲੱਗੀ,
ਉਹ ਜਾ ਵੇ ਕੁੜਿਆ,
ਤੈਨੂੰ ਤੈਨੂੰ ਕੀ ਲੱਗਣ ਡਿਆ ਸੀ?
ਜੈ ਤੇ ਲੱਗੀ। ਆਂਦਾ ਬਾਹਰ ਨੇ ਰਾਣਾ।
ਮੈਂ ਹਨੇਰਾ ਬੜਾ ਗੁਰੂ ਬਲਬ ਵੀ ਨਹੀਂ ਵਾਂਦੇ ਕਹਿੰਦਾ ਕੁੜੀ ਦੇ।
ਅਸੀਂ ਅੱਗੇ ਅਸੀਂ ਇਹ ਠੰਡਾ ਵੀ ਰੱਖੀ ਫਿਰਦੇ ਮੁੰਡੇ ਨਾਲ।
ਤੱਤਾ ਹੁੰਦਾ ਜਾਂਦਾ ਯਾਰ।
ਕੋਈ ਨਹੀਂ ਪੀਣਾ ਦਿੱਤਾ ਮੈਂ
ਪਿੱਛੇ ਨਾ ਰੱਖ, ਪਿੱਛੇ ਗਰਮ ਹੋਣਾ।
ਪਿੱਛੇ ਸਾਲਾ ਮੈਂ ਅੱਗੇ ਪਿੱਛੇ ਨਹੀਂ ਸੀ ਠੀਕ।
ਬਰਗਰ ਬਰਗਰ ਖਾ ਲਓ ਤੇ ਮੈਂ
ਹਾਂ, ਸਾਰਿਆਂ ਸਾਫ ਸੁਥਰੀ ਜਾ ਕਰ, ਕਿੱਡਾ ਗੰਦ ਪਿਆ ਤੇ ਦਿਨ ਕੋਈ ਨਹੀਂ ਦਿਆ ਰੈਡ ਦਾ ਕਰਕੇ।
ਸਾਨੂੰ ਦੱਸਣ ਦਿਆ ਨਾ।
ਗੁਰੂ ਵਾਲਾ ਬਣੀਏ ਵੀਰ ਜੀ, ਨਸ਼ਿਆਂ ਨੂੰ ਛੱਡੀਏ
ਨਹੀਂ ਬੱਬਾ, ਧੱਕਾ ਏ ਸੇਠੀ।
ਉਹ ਦੀਂਦਾ ਆਪਾਂ ਨੂੰ ਉੱਚੇ ਆ ਨਾ ਪਿੱਛੋਂ।
ਵੀਰ ਜੀ।
ਉਹਨੂੰ ਨਹੀਂ ਦਿਖਦਾ ਪਿਆ ਮੈਂ ਸਾਫ ਕਰਨ ਕੋ ਰੱਖੀ ਜਾਂਦਾ ਤੇ
ਆਹਾ ਘਰ
ਆਹ।
ਹੁਣ
ਦੇਗੇ ਦੇ ਕਮਾਲ ਹੀ ਦੇਗੇ ਦੇ।
ਆ ਜਾਂਦਾ ਸਾਲਾ ਮਾਰਦਾ ਗੁਰੂ ਨਾਨਕ ਦੇਵ ਜੀ ਦਾ ਬਲਦ।
ਚੱਲ ਘੋੜਿਆ, ਚੱਲ ਘੋੜਿਆ।
ਹੁਣ ਵੇਚੂ ਵੇਚੂ ਮੈਂ ਹੁਣ
ਵੇਚੂ ਆ ਵੇਚੂ।
ਹੁਣ ਵੇਚਣੀ ਹੂੰ, ਵੇਚ ਕੇ ਖਾਊਂਗੀ। ਆ ਸਾਲੀ ਕੀ ਕਰੀਏ ਦੀ ਭੈਣ ਚੋਦ।
ਆਏ ਪਾਪਾ ਮੈਂ ਭੰਗ ਪੀਤੀ ਆ।
ਆਂਦੇ ਜਦੋਂ ਜਨ ਸਾਹ ਤੁਹਾਡਾ ਪਿਓ ਦਊਗਾ, ਉਹੀ ਬੜੀ ਬਲਾ ਤਗੜੀ ਹੋ
ਆਹ ਗੁਰੂਆ ਬੜੀ ਭਾਰੀ ਆਵਾਜ਼
ਆਪੇ ਭੰਗ ਪੀਤੀ ਆ।
ਬਾਬੇ ਚੜ ਗਈ।